ਜੇ ਸੱਚ ਨੂੰ ਦੇਖਣਗੇ ਤੇ ਸੱਚ ਵਿੱਚ ਸਮਾਉਣਗੇ, ਨਾਦ ਨੂੰ ਸੁਣਨਗੇ ਤੇ ਨਾਦ ਵਿੱਚ ਜਾਣਗੇ। ਜਦੋਂ ਇਹਨਾਂ ਨੇ ਦੇਖਣੇ ਹੀ ਪੱਥਰ ਨੇ, ਦੇਖਣੀਆਂ ਮੂਰਤੀਆਂ ਨੇ, ਤੇ ਸੱਚਖੰਡ ਇਹਨਾਂ ਨੂੰ ਕਿਹੜਾ ਲੈ ਜਾਏਗਾ? ਧਿਆਨ ਪੱਥਰ 'ਚ ਰਹਿ ਗਿਆ ਤੇ ਪੱਥਰ ਤਾਂ ਜੂਨ। ਤੁਹਾਡੀ ਭਾਵਨਾ ਨਹੀਂ ਦੇਖੀ ਜਾਂਦੀ। ਭਾਵਨਾ ਤਾਂ ਹੁਣ ਇੱਕ ਸ਼ਰਾਬੀ ਵਿੱਚ ਤੇ ਇੱਕ ਨਸ਼ੇ ਕਰਨ ਵਾਲੇ 'ਚ ਬੜੀ ਹੁੰਦੀ। ਉਹ ਕਹਿੰਦਾ ਮੈਂ ਕਿਹੜਾ ਉਵੇਂ ਪੀਨਾ, ਮੈਨੂੰ ਤਾਂ ਮੇਰੇ ਅੰਦਰ ਦੁੱਖ ਪਏ ਆਉਂਦੇ ਨੇ। ਉਹ ਵੀ ਕਹਿੰਦਾ ਮੈਂ ਵੀ ਸੱਚਾ ਬਈ ਆਪਦੀ ਜਗ੍ਹਾ ਤੇ, ਫਿਰ ਸ਼ਰਾਬੀ ਮੁਕਤ ਥੋੜ੍ਹਾ ਨਾ ਹੋ ਜਾਏਗਾ। ਭਾਵਨਾ ਤਾਂ ਇੱਕ ਵੇਸਵਾ ਵਿੱਚ ਵੀ ਹੈ, ਭਾਵਨਾ ਤਾਂ ਇੱਕ ਲੋਭੀ ਵਿੱਚ ਵੀ ਹੈ, ਭਾਵਨਾ ਤਾਂ ਇੱਕ ਗ੍ਰਸਤੀ ਵਿੱਚ ਬੜੀ ਹੈ ਵੀ ਮੈਂ ਤਾਂ ਮੇਰੇ ਬੱਚੇ ਹੀ ਪਾਲ ਰਿਹਾ, ਹੋਰ ਤਾਂ ਮੈਂ ਕੁਛ ਨਹੀਂ ਕਰ ਰਿਹਾ, ਮੇਰੀ ਭਾਵਨਾ ਵੇਖ ਕੇ ਮੈਨੂੰ ਤਾਰ ਦਿਓ ਜੀ। ਤੇ ਮਹਾਰਾਜ ਜੀ ਕਹਿੰਦੇ ਜਾਨਵਰਾਂ ਪੰਛੀਆਂ ਦਾ ਕੀ ਕਸੂਰ ਹੈ? ਉਹ ਵੀ ਸਾਰੇ ਚੰਗੇ ਭਲੇ ਤੁਰੇ ਫਿਰਦੇ ਨੇ, ਉਹ ਕਿਸੇ ਨੂੰ ਕੋਈ ਕਹਿੰਦੇ ਆ? ਭਾਵਨਾ ਨਹੀਂ, ਧਿਆਨ ਕਿੱਥੇ ਹੈ ਤੇਰਾ, ਤੇਰੀ ਮਨ ਦੀ ਅਵਸਥਾ ਕਿੱਥੋਂ ਤੱਕ ਹੈ? ਕੱਲੀ ਭਾਵਨਾ ਦੇ ਸਿਰ ਤੇ ਬੰਦਾ ਨਹੀਂ ਤਰਦਾ। ਭਾਵਨਾ ਤਾਂ ਮਾਇਆ ਵਿੱਚ ਵੀ ਲਿਜਾ ਸਕਦੀ ਹੈ, ਭਾਵਨਾ ਔਗਣਾਂ ਵਿੱਚ ਵੀ ਲੈ ਜਾਂਦੀ ਹੈ। ਭਾਵਨਾ ਵੇਖਣੀ ਪੈਗੀ ਕਿਸ ਤਰ੍ਹਾਂ ਦੀ ਹੈ। ਭਾਵਨਾ ਦਾ ਕੀ ਹੈ? ਬੰਦਾ ਤਾਂ ਰੋਣਾ ਸਿੱਖਿਆ ਹੋਇਆ ਰੋਈ ਜਾਂਦਾ, ਪਰ ਉਹਦਾ ਰੋਣਾ ਸੱਚਾ ਹੈ ਜਾਂ ਝੂਠਾ ਹੈ ਉਹ ਆਤਮਾ ਦੱਸੇਗੀ, ਉਹ ਗੁਰੂ ਦੱਸੇਗਾ, ਉਹ ਵੇਦ ਦੱਸੇਗਾ, ਉਹ ਗੁਰਬਾਣੀ ਦੱਸੇਗੀ ਵੀ ਜਿਹੜਾ ਤੇਰਾ ਰੋਣ ਹੈ ਝੂਠਾ ਹੈ ਕਿ ਸੱਚਾ ਰੋਣ ਹੈ। ਤੂੰ ਮਾਇਆ ਵਸ ਹੋ ਕੇ ਰੋ ਰਿਹਾ ਜਾਂ ਵੈਰਾਗ ਵਿੱਚ ਮਾਲਕ ਦੇ ਮਿਲਾਪ ਲਈ ਰੋ ਰਿਹਾ, ਇਹ ਗੁਰਬਾਣੀ ਦੱਸੇਗੀ। ਰੋ ਤਾਂ ਸਾਰੇ ਹੀ ਰਹੇ ਆ। ਇਸ ਕਰਕੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਨਿਰੰਕਾਰ ਤੇ ਨਾਦ ਦੀ ਗੱਲ ਸ਼ੁਰੂ ਕੀਤੀ, ਜੋ ਕਿ ਅੱਜ ਆਪਣੇ ਹੁਣ ਬਿਲਕੁਲ ਨਾਂ ਦੇ ਬਰਾਬਰ ਹੈ, ਕੋਈ ਕਰ ਹੀ ਨਹੀਂ ਰਿਹਾ। ਕੋਈ ਕਹਿੰਦਾ ਹੈ ਵੀ ਮਾਲਾ ਫੇਰੋ, ਕੋਈ ਕਹਿੰਦਾ ਵੀ ਆ ਜਾਪ ਕਰ ਲਓ, ਕੋਈ ਕਹਿੰਦਾ ਜੀ ਗੁਰਬਾਣੀ ਚੋਂ ਆਹ ਸ਼ਬਦ ਲੈ ਲਓ। ਸੱਚ ਨਿਰੰਕਾਰ ਦੀ ਗੱਲ ਨਹੀਂ ਕੋਈ ਕਰਦਾ, ਸਿਰਫ ਇੱਥੋਂ ਤੱਕ ਹੀ ਹੈ ਵੀ ਬਾਣੀ ਪੜ੍ਹੀ ਜਾਓ। ਕੱਲੀ ਬਾਣੀ ਪੜ੍ਹਨ ਨਾਲ, ਕੱਲਾ ਪਾਠ ਕਰਨ ਨਾਲ ਇੰਨਾ ਕੁ ਲਾਭ ਮਿਲ ਜਾਂਦਾ, ਸਵਾਸ ਜਮ੍ਹਾਂ ਹੋਈ ਜਾਂਦੇ ਨੇ, ਪਰ ਦੁਬਾਰੇ ਫਿਰ ਮਾਨਸ ਜਨਮ ਮਿਲ ਜਾਂਦਾ ਅੱਛੇ ਕਰਮ ਦੇ ਕੇ। ਸੱਚ ਦੀ ਪਹਿਚਾਣ ਹੋਏਗੀ ਜਦੋਂ ਨਿਰੰਕਾਰ ਦੇ ਤੱਤ ਦੇ ਉੱਪਰ ਧਿਆਨ ਟਿਕੇਗਾ। ਇਧਰੋਂ ਸਵਾਸ ਖਤਮ ਹੋਏ, ਨਿਰੰਕਾਰ ਦੇ ਨਾਮ ਵਿੱਚ ਸੱਚ ਵਿੱਚ ਧਿਆਨ ਹੈ, ਉਹਦੇ ਤੱਤ ਸਮਾ ਜਾਂਦਾ। ਤੱਤ ਰੋਟੇਟ ਹੁੰਦਾ, ਰਿਫਲੈਕਟ ਹੁੰਦਾ ਹੈ। ਜਿਨ੍ਹਾਂ ਦਾ ਧਿਆਨ ਸੱਚ ਵਿੱਚ ਹੈ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ। ਉਹ ਹਰ ਕਿਹੜਾ ਫਿਰ ਜਿਹਨੂੰ ਧਿਆਉਣਾ ਹੈ ਆਪਾਂ? ਹਰ ਧਿਆਉਣਾ ਤੇ ਮੁਕਤ ਹੋ ਜਾਂਗੇ, ਜਮਾਂ ਦੀ ਫਾਹੀ ਟੁੱਟ ਜਾਏਗੀ। ਫਿਰ ਹਰ ਕੀ ਹੈ? ਚੱਕਰ ਚਿੰਨ ਅਰ ਬਰਨ ਜਾਤ ਅਰ ਪਾਤ ਨਹੰਜੇ, ਰੂਪ ਰੰਗ ਅਰ ਰੇਖ ਭੇਖ ਕੋ ਅਚਲ ਮੂਰਤ, ਇਹ ਹਰ ਹੈ। ਜਿਹੜਾ ਅਨੁਭਵ ਹੁੰਦਾ ਹੈ, ਪ੍ਰਕਾਸ਼ ਹੈ, ਔਰ ਪ੍ਰਕਾਸ਼ ਵੀ ਐਸਾ ਵੀ ਉਸ ਦਾ ਰੰਗ ਨਹੀਂ ਹੈ, ਚੱਕਰ ਚਿੰਨ ਨਹੀਂ ਹੈ, ਉਹ ਹਰ ਨੂੰ ਧਿਆਓ। ਉਹ ਕਿੱਥੇ ਹੈ? ਕਹਿੰਦੇ ਸੋ ਤੁਮ ਹੀ ਮੈਂ ਵਸੈ ਨਿਰੰਤਰ ਨਾਨਕ ਦਰਪਣ ਨਿਆਈ। ਸ਼ੀਸ਼ੇ ਵਰਗਾ ਤੇਰੇ ਅੰਦਰ ਨਿਰੰਤਰ ਵਸ ਰਿਹਾ। ਅੱਖਾਂ ਖੋਲ, ਬਾਹਰ ਦੇਖ, ਅੰਦਰ ਦੇਖ, ਸੰਤ ਨਹੀਂ ਦਿਖਦਾ ਜੀ। ਉਹ ਕਹਿੰਦੇ ਤੇਰੇ ਅਤੇ ਸੱਚ ਦੇ ਦਰਮਿਆਨ ਫੁਰਨਿਆਂ ਨੇ ਦੀਵਾਰ ਖੜੀ ਕੀਤੀ ਹੋਈ ਆ, ਜਾਲ ਪਿਆ ਹੋਇਆ, ਬਸ ਫੁਰਨੇ ਪਾਸੇ ਕਰ ਤੇ ਪ੍ਰੇਮ ਦੇ ਨਾਲ ਨੇਤਰ ਖੋਲ, ਸਾਹਮਣੇ ਹੀ ਆ, ਸ਼ੀਸ਼ੇ ਦੀ ਨਿਆਈ ਆ, ਸੁਹਾਗਣ ਹੋ ਜਾ ਉਹਦੀ। ਤੂੰ ਨਹੀਂ ਦੇਖ ਸਕਦਾ ਤੇ ਉਹਦੀਆਂ ਮਿੰਨਤਾਂ ਕਰ, ਪਰ ਖਿਆਲ ਰੱਖੀ ਉਹ ਤੇਰੀ ਸੇਜ ਤੇ ਆਉਣਾ ਚਾਹੁੰਦਾ ਹੈ। ਇੱਥੇ ਮਨ ਨੂੰ।